ਲਓ ਸੰਧੂ ਸਾਹਿਬ, ਆਹ ਦੇਖੋ ਆ ਗਈ ਆ ਚੀਜ਼ ਜਿਹੜੀ ਤੁਸੀਂ ਮੰਗਾਈ ਸੀਗੀ।
ਆ ਗਈ ਪਵਨ।
ਹਾਂਜੀ, ਪਰ ਆਪਾਂ ਤਾਂ ਨਿੱਕੀ ਜਿਹੀ ਚੀਜ਼ ਮੰਗਾਈ ਸੀ, ਇਹ ਤਾਂ ਡੱਬਾ ਵਾਹਵਾ ਹੀ ਵੱਡਾ ਜਿਹਾ ਲੱਗਦਾ।
ਪਵਨ, ਹੈ ਤਾਂ ਬਿਲਕੁਲ ਨਿੱਕੀ ਚੀਜ਼, ਪਰ ਆਈ ਥੋੜੀ ਜਿਹੀ ਲੇਟ ਆ। ਆਪਾਂ ਤਾਂ ਖੋਲੀਏ ਤਾਂ ਸਹੀ ਇਹਨੂੰ।
ਹੋਰ ਕਿੰਨੇ ਦਿਨ ਹੋ ਗਏ ਸੀ, ਆਪਾਂ ਤਾਂ ਕਹਿੰਦੇ ਸੀ ਵੀ ਕਦੋਂ ਆਊਗੀ ਤੇ ਕਦੋਂ ਇਹਨੂੰ ਆਪਾਂ ਵੇਖਾਂਗੇ।
ਬਿਲਕੁਲ।
ਤੇ ਲਓ ਦੋਸਤੋ, ਅੱਜ ਫਾਈਨਲੀ ਆ ਗਈ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅਸੀਂ ਦੋਸਤੋ Amazon ਤੇ ਇੱਕ ਐਵੇਂ ਦੀ ਚੀਜ਼ ਮੰਗਾਈ ਸੀ ਜਿਹਦੀ ਕਿ ਬਹੁਤ ਜ਼ਿਆਦਾ ਜ਼ਰੂਰਤ ਸੀ, ਪਰ ਆਈ ਥੋੜੀ ਜਿਹੀ ਲੇਟ ਆ ਤੇ ਹੈ ਸਭ ਤੋਂ ਛੋਟੀ।
ਹਾਂਜੀ, ਬਿਲਕੁਲ ਜੀ।
ਐਡੀ ਛੋਟੀ ਚੀਜ਼ ਆ, ਪਰ ਇਹਦੇ ਫਾਇਦੇ ਬਹੁਤ ਜ਼ਿਆਦੇ ਆ।
ਹਾਂਜੀ, ਕੰਮ ਇਹਦੇ ਵੱਡੇ ਆ ਤੇ ਮਤਲਬ ਕਿ ਹੈ ਬਹੁਤ ਛੋਟੀ।
ਤੇ ਆਪਾਂ ਇਹਨੂੰ ਜਲਦੀ ਜਲਦੀ ਖੋਲ ਕੇ ਰਿਵਿਊ ਕਰਦੇ ਆਂ ਤੇ ਤੁਸੀਂ ਦੇਖ ਕੇ ਜਰੂਰ ਦੱਸਿਓ, ਲਾਸਟ ਤੱਕ ਵੀਡੀਓ ਜਰੂਰ ਦੇਖਿਓ ਵੀ ਤੁਹਾਨੂੰ ਇਹ ਚੀਜ਼ ਕਿਵੇਂ ਦੀ ਲੱਗੀ।
ਹਾਂਜੀ,
ਤੇ ਇਹਦਾ ਰੇਟ ਵੀ ਬਹੁਤ ਸਸਤਾ ਹੈ, ਪਰ ਕੰਮ ਇਹ ਮਤਲਬ ਕਿ ਜਿਹੜੇ ਕਰਦੀ ਹੈ ਬਹੁਤ ਵੱਡੇ ਵੱਡੀਆਂ ਚੀਜ਼ਾਂ ਨੂੰ ਮਾਤ ਪਾਉਂਦੀ ਆ।
ਬਿਲਕੁਲ ਜੀ। ਹਾਂਜੀ। ਹਾਂ
ਲਓ ਜੀ, ਪਵਨ ਚਾਕੂ ਲੈ ਆਈ ਆ ਤੇ ਇਸ ਚੀਜ਼ ਨੂੰ ਓਪਨ ਕਰਨ ਲੱਗੀ ਆ।
ਹਾਂਜੀ,
ਤੇ ਹੁਣ ਆਪਾਂ ਸਾਰੇ ਜਾਣੇ ਦੇਖਦੇ ਆਂ ਵੀ ਵਿੱਚੋਂ ਕੀ ਚੀਜ਼ ਨਿਕਲਦੀ ਆ ਤੇ ਤੁਹਾਡਾ ਇਹਦੇ ਨਾਲ ਕੀ ਫਾਇਦਾ ਹੋਊਗਾ, ਉਹ ਵੀ ਤੁਸੀਂ ਜਰੂਰ ਦੇਖਿਓ।
ਬਿਲਕੁਲ ਜੀ। ਹਾਂਜੀ,
ਜਲਦੀ ਕਰੋ ਓਪਨ।
ਚਲੋ ਲੇਟ ਸਹੀ, ਕਹਿੰਦੇ ਹੁੰਦੇ ਆ ਲੇਟ ਵੀ ਕਹਿੰਦੇ ਨੇ ਸਬਰ ਦਾ ਫਲ ਮਿੱਠਾ ਹੁੰਦਾ।
ਬਿਲਕੁਲ।
ਤੇ ਆਪਾਂ ਜਿਹੜਾ ਕਿ ਹੁਣ ਦੋਸਤੋ ਇਹਨੂੰ ਖੋਲ ਲੈਨੇ ਆ। ਇੱਕ ਤੇ ਇਹਦੇ ਚੇਪੀਆਂ ਚੁੱਪੀਆਂ ਹੀ ਜ਼ਿਆਦਾ ਲੱਗੀਆਂ ਹੋਈਆਂ, ਆਪਾਂ ਇਹਨੂੰ ਚਾਕੂ ਨਾਲ ਕੱਟ ਹੀ ਦਿੰਨੇ ਆ ਨਾ।
ਬਿਲਕੁਲ।
ਲਓ ਜੀ।
ਤੇ ਦੋਸਤੋ ਮਤਲਬ ਕਿ ਬਹੁਤ ਹੀ ਕੰਮ ਆਉਣ ਵਾਲੀ ਚੀਜ਼ ਆ। ਇੰਨੀ ਗੱਲ ਹੈ ਵੀ ਜੇ ਕਿਤੇ 10-15 ਦਿਨ ਪਹਿਲਾਂ ਆ ਜਾਂਦੀ ਤੇ ਸ਼ਾਇਦ ਕਈ ਦੋਸਤਾਂ ਮਿੱਤਰਾਂ ਦੇ ਹੋਰ ਜ਼ਿਆਦਾ ਕੰਮ ਆ ਜਾਂਦੀ।
ਹਾਂਜੀ ਹਾਂਜੀ,
ਤੇ
ਪਰ ਜਿੱਥੇ ਇਹਨੂੰ ਆਪਾਂ ਵਰਤਾਂਗੇ ਨਾ, ਉੱਥੇ ਆਪਾਂ ਨੂੰ ਇਹਦੀ ਜ਼ਰੂਰਤ ਹੈ, ਤੇ ਆਪਾਂ ਤਾਂ ਹੀ ਮੰਗਾਈ ਸੀਗੀ ਤੇ ਤੁਹਾਡੇ ਨਾਲ ਵੀ।
ਦੇਖਦੇ ਹਾਂ ਪਵਨ, ਆਪਾਂ ਤਾਂ ਪਹਿਲੀ ਵਾਰੀ ਮੰਗਾਈ ਹੈ ਦੋਸਤੋ, ਸ਼ਾਇਦ ਸਾਡੇ ਦੋਸਤਾਂ ਨੇ ਮਿੱਤਰਾਂ ਨੇ ਕਈਆਂ ਨੇ
ਹਾਂਜੀ, ਪਹਿਲਾਂ ਹੀ ਹੋਵੇ ਹਨਾ।
ਪਹਿਲਾਂ ਵੀ ਮੰਗਾਈ ਹੋਵੇ, ਤੇ ਪਰ ਅਸੀਂ ਆਖਿਆ ਵੀ ਚੱਲ ਆਪਾਂ ਮੰਗਾਈ ਤਾਂ ਆਪਾਂ
ਹਾਂਜੀ, ਹੋ ਸਕਦਾ ਅਸੀਂ ਥੋੜੇ ਜਿਹਾ ਲੇਟ ਹੋ ਗਏ ਹੋਵਾਂਗੇ ਮੰਗਾਉਣ ਲੱਗੇ, ਤੇ ਤੁਸੀਂ ਇਹ ਨਾ ਆਖਿਓ ਵੀ ਸਾਡੇ ਤਾਂ ਪਹਿਲਾਂ ਹੀ ਹੈਗੀ ਆ।
ਹਾਂ ਬਿਲਕੁਲ।
ਤੇ ਚਲੋ ਅਸੀਂ ਤਾਂ ਵੀ ਹੁਣ ਮੰਗਾਈ ਤੇ ਹੁਣ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ।
ਇਹਦਾ ਰੇਟ ਵੀ ਦੋਸਤੋ ਕੋਈ ਬਾਹਲਾ ਮਹਿੰਗਾ ਨਹੀਂ, ਸਿਰਫ 1500 ਰੁਪਏ ਦੀ ਇਹ ਚੀਜ਼ ਆ।
ਹਾਂਜੀ,
ਤੇ ਲਓ ਫਾਈਨਲੀ ਇਹ ਚੀਜ਼
ਲਓ ਜੀ, ਆ ਚੁੱਕੀ ਆ ਹਨਾ।
ਆ ਚੁੱਕੀ ਆ।
ਤੇ ਇਹਦੇ ਨਾਲ ਸਮਾਨ ਵੀ ਕਾਫੀ ਅਲੱਗ-ਅਲੱਗ ਮਿਲਿਆ ਹੋਇਆ।
ਤੇ ਦੋਸਤੋ ਹੁਣ ਤੁਹਾਨੂੰ ਦੱਸ ਦਈਏ ਵੀ ਇਹ ਕੀ ਚੀਜ਼ ਆ। ਪਹਿਲੀ ਗੱਲ ਤਾਂ ਅੱਧੇ ਮਿੱਤਰਾਂ ਨੂੰ ਤਾਂ ਪਤਾ ਲੱਗ ਹੀ ਗਿਆ ਹੋਊਗਾ, ਦੇਖ ਕੇ ਪਤਾ ਲੱਗ ਗਿਆ ਹੋਊਗਾ।
ਹਾਂ, ਦੇਖ ਕੇ ਹੀ ਹਨਾ।
ਦੋਸਤੋ ਇਹ ਦੁਨੀਆ ਦਾ ਸਭ ਤੋਂ ਛੋਟਾ ਗੀਜ਼ਰ ਆ ਤੇ ਜਿਹੜਾ ਕਿ ਮਤਲਬ ਕਿ ਐਮਰਜੈਂਸੀ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਕੰਮ ਦਿੰਦਾ।
ਹਾਂਜੀ,
ਤੇ ਕਹਿੰਦੇ ਵੀ ਇਹ ਟੈਪ ਤੇ ਜਾਂ ਟੂਟੀ ਤੇ ਸਿੱਧਾ ਲਾਉਣਾ ਆਪਾਂ ਤੇ ਨਾਲ ਦੀ ਨਾਲ ਹੀ ਪਾਣੀ ਗਰਮ ਇਹਨੇ ਕੱਢੀ ਜਾਣਾ।
ਬਿਲਕੁਲ। ਹਾਂਜੀ
ਤੇ ਆਪਾਂ ਇਹਦੀ ਫਿਟਿੰਗ ਕਰਕੇ ਦਿਖਾਉਣੇ ਆ ਤੁਹਾਨੂੰ।
ਹਾਂਜੀ ਆ।
ਲਓ ਵੀ ਦੋਸਤੋ, ਇਹਦੇ ਨਾਲ ਥੋੜਾ ਬਹੁਤ ਸਮਾਨ ਆਇਆ, ਐਸੈਸਰੀ ਆਈ ਹੈ ਤੇ ਆਹ ਆਇਆ, ਤੇ ਆਪਾਂ ਟੈਬ ਲਾ ਕੇ ਦਿਖਾਉਣੇ ਆ।
ਹਾਂਜੀ
ਤੇ ਕਹਿੰਦੇ ਵੀ ਮਤਲਬ ਨਾਲ ਦੀ ਨਾਲ ਹੀ ਗਰਮ ਪਾਣੀ ਕੱਢਦਾ। ਅਸੀਂ ਕਿਸੇ ਦੇ ਰਿਸ਼ਤੇਦਾਰ ਦੇ ਘਰੇ ਲੱਗਿਆ ਦੇਖਿਆ ਸੀਗਾ ਤੇ ਫਿਰ ਉਹ ਦੇਖ ਕੇ ਤੇ ਆਪਾਂ ਵੀ ਆਰਡਰ ਕਰਤਾ। ਲੋ ਦੋਸਤੋ, ਆਪਾਂ ਇਹਦੀ ਟੈਬ ਕੱਸਤੀ ਆ ਤੇ ਪਿਛਲੇ ਪਾਸੇ ਵੀ ਇਹਦੀ ਐਸੈਸਰੀ ਲਾਉਣੀ ਤੇ ਆ ਸੇਫਟੀ ਵਾਸਤੇ ਫਿਲਟਰ ਲਾਇਆ ਹੋਇਆ। ਤੇ ਇੱਧਰ ਆਪਾਂ ਇਹਨੂੰ ਵੀ ਕੱਸਤਾ। ਤੇ ਲਓ ਵੀ ਦੋਸਤੋ, ਇਹ ਤਿਆਰ ਆ ਤੁਹਾਡਾ ਗੀਜ਼ਰ, ਕੋਈ ਲੰਮਾ ਚੌੜਾ ਕੰਮ ਨਹੀਂਗਾ। ਤੇ ਇੱਧਰ ਸਾਡੇ ਬਾਹਰਲੇ ਵਾਸ਼ ਬੇਸਿਨ ਤੇ ਗਰਮ ਪਾਣੀ ਵਾਲੀ ਟੈਪ ਹੈ ਨਹੀਂ ਸੀਗੀ, ਤੇ ਅਸੀਂ ਇਹਦਾ ਹੁਣ ਸਿੱਧਾ ਖੋਲ ਲਿਆ ਜਿਹੜਾ ਪਾਈਪ ਖੋਲ ਕੇ, ਤੇ ਆਪਾਂ ਇਹਦੇ ਨਾਲ ਡਾਇਰੈਕਟ ਕੱਸ ਦਿੰਨੇ ਆ। ਲਓ ਵੀ ਦੋਸਤੋ, ਇੱਧਰ ਆਪਾਂ ਪਾਈਪ ਕੱਸਤੀ ਆ, ਇੱਧਰ ਆਪਾਂ ਕਨੈਕਸ਼ਨ we on ਕਰ ਦਿੰਨੇ ਆ। ਤੇ ਆਹ ਦੇਖੋ, ਖਾਲੀ 'ਚ 2 ਮਿੰਟਾਂ 'ਚ ਪਾਣੀ ਆਉਣ ਲੱਗ ਜਾਊਗਾ। ਤੇ ਆਹ ਦੇਖੋ ਪਾਣੀ।
ਹਾਂ, ਮਤਲਬ ਕਿ ਇੱਕ ਵਾਰੀ ਹੁਣ ਠੰਡਾ ਆ ਰਿਹਾ ਤੇ ਹੁਣ ਆਪਾਂ ਜਿਹੜਾ ਕੀ ਪਲੱਗ ਲਾ ਦਿੰਨੇ ਆ, ਹਨਾ।
ਹਾਂ, ਤੇ ਦੋਸਤੋ ਆ ਇੱਥੇ ਆਪਣਾ ਪਲੱਗ ਆ, ਬਹੁਤ ਤਗੜੀ ਚੀਜ਼ ਆ ਮੇਰੇ ਹਿਸਾਬ ਨਾਲ ਤਾਂ। ਬਾਕੀ ਇਹਨੂੰ ਚਲਾ ਕੇ ਦਿਖਾਉਣੇ ਆ। ਜਿੱਥੇ ਪਵਨ ਆਪਾਂ ਪਹਿਲੀ ਵਾਰੀ ਲੱਗੀ ਦੇਖੀ ਸੀ, ਉੱਥੇ ਤਾਂ ਪੂਰਾ ਉਹਨਾਂ ਦਾ ਵਰਕ ਕਰਦੀ ਸੀ। ਤੇ ਹੁਣ ਫਾਈਨਲ ਆਪਾਂ ਇਹਨੂੰ ਕਹਿੰਦੇ ਵੀ ਇਹਨੂੰ ਟੈਬ ਨੂੰ ਦੱਬੋ, ਕੋਈ ਰੋਕਣਾ ਨਹੀਂਗਾ, ਵੀ ਤੁਸੀਂ ਵੇਟ ਨਹੀਂ ਕਰਨੀ, ਕੋਈ ਕੁਝ ਨਹੀਂ ਕਰਨਾ।
ਹਾਂਜੀ।
ਜਦੋਂ ਤੁਸੀਂ ਇਹ ਔਨ ਕਰੋਗੇ, ਨਾਲ ਦੀ ਨਾਲ ਹੀ ਪਾਣੀ ਗਰਮ ਆਊਗਾ। ਤੇ ਆਪਾਂ ਦੇਖਦੇ ਆਂ ਵੀ ਔਨ ਹੋਇਆ ਕਿ ਨਹੀਂ ਹੋਇਆ। ਇੱਕ ਮਿੰਟ, ਆਪਾਂ ਠੰਡਾ ਪਾਣੀ ਕੱਢ ਕੇ ਦੇਖਦੇ ਆਂ ਬਸ। ਤੇ ਦੋਸਤੋ, ਹੁਣ ਆਪਾਂ ਗਰਮ ਪਾਣੀ ਦੀ ਟੈਬ ਲਾਤੀ ਆ, ਕੋਸਾ ਤਾਂ ਆਉਣ ਲੱਗ ਗਿਆ ਪਵਨ,
ਨਾਲ ਦੀ ਨਾਲ ਕੋਸਾ ਜਿਹਾ ਇੱਕ ਵਾਰੀ ਆਉਣ ਲੱਗ ਗਿਆ ਫਿਰ।
ਲੈ ਗਰਮ ਆਉਣ ਲੱਗ ਗਿਆ ਪਵਨ, ਹੱਥ ਲਾ ਕੇ ਦੇਖ ਤੂੰ, ਹੱਥ ਲਾ ਕੇ ਦੇਖੀ,
ਹਾਂ, ਇਹ ਤਾਂ ਪੂਰਾ ਗਰਮ ਆਉਣ ਲੱਗ ਗਿਆ ਨਾ।
ਪੂਰਾ ਪੂਰਾ ਗਰਮ ਦੋਸਤੋ ਆ ਰਿਹਾ।
ਵੀ ਜਿਵੇਂ ਹੁਣ ਆਪਾਂ ਸ਼ੈਂਕ ਦੇ ਕੋਲ ਇਹਨੂੰ ਲਾਈਏ ਤਾਂ ਜ਼ਿਆਦਾ ਵਧੀਆ ਗੱਲ ਆ, ਹਨਾ।
ਸਿੰਕ ਦੇ ਕੋਲੇ ਮੂੰਹ ਧੋਣਾ ਹੈ ਜਾਂ ਕੁਝ ਵੀ ਕਰਨਾ ਜਿਵੇਂ, ਨਹੀਂ ਯਾਰ ਆਹ ਤਾਂ ਫੁੱਲ ਗਰਮੀ ਆ ਰਿਹਾ ਇੱਕ ਸਾਰੀ।
ਹਾਂਜੀ।
ਤੁਸੀਂ ਚੱਲਣ ਦੋ ਵੀਡੀਓ, ਆਪਾਂ ਦੇਖਦੇ ਆਂ ਵੀ ਇਹ ਤਾਂ ਨਹੀਂਗਾ ਵੀ ਪਹਿਲਾਂ ਗਰਮ ਹੋ ਗਿਆ ਹੋਵੇ ਤੇ ਤਾਂ ਆਉਂਦਾ ਹੋਵੇ।
ਹੂੰ। ਹਾਂਜੀ। ਹੂੰ।
ਥੋੜਾ ਫਲੋ ਘਟਾਈਏ ਕਿਉਂਕਿ ਪ੍ਰੈਸ਼ਰ ਪੰਪ ਲੱਗਿਆ ਉੱਤੇ। ਆਹ ਤਾਂ ਪਵਨ ਫੁੱਲ ਗਰਮ ਆ ਰਿਹਾ ਪਾਣੀ। ਦੋਸਤੋ, ਆਪਾਂ ਇਹਨੂੰ ਪਾਣੀ ਦਾ ਫੁੱਲ ਭਰ ਲਿਆ ਤੇ ਤੁਸੀਂ ਪਾਣੀ ਦੇ ਵਿੱਚ ਸ਼ਾਇਦ ਤੁਹਾਨੂੰ ਦਿਸਦਾ ਹੋਵੇ ਧੂੰਆਂ, ਦੇਖ ਪਵਨ ਕਿੰਨਾ ਗਰਮ ਪਾਣੀ, ਹੱਥ ਨਹੀਂ ਲੱਗ ਰਿਹਾ।
ਹੂੰ। ਹਾਂਜੀ, ਸ਼ਾਇਦ ਤੁਹਾਨੂੰ ਭਾਫ ਦੋਸਤੋ ਦਿਸ ਵੀ ਰਵੇ।
ਆਹ ਤੁਸੀਂ ਦੇਖ ਰਹੇ ਹੋ, ਐਸੇ ਕਰਕੇ ਆਪਾਂ ਮਤਲਬ ਕਿ ਤੁਹਾਨੂੰ ਕੀਤਾ ਵੀ ਇਹਦਾ ਟੈਂਪਰੇਚਰ ਆਪਣੇ ਕੋਲੇ ਉਹ ਤਾਂ ਹੈ ਨਹੀਂਗਾ ਦੋਸਤੋ ਦੂਜਾ ਵੀ ਟੈਂਪਰੇਚਰ ਚੈੱਕ ਕਰਨ ਵਾਲਾ ਵੀ ਕਿੰਨਾ, ਪਰ ਪਾਣੀ ਫੁੱਲ ਗਰਮ ਆ, ਪੂਰਾ ਗਰਮ ਪਾਣੀ ਆ ਰਿਹਾ।
ਹਾਂ। ਹਾਂਜੀ। ਬਿਲਕੁਲ ਜੀ।
ਤੇ ਦੋਸਤੋ, ਇੱਧਰ ਦੇਖੋ ਫੁੱਲ ਮਤਲਬ ਕਿ ਜਿਵੇਂ ਨਹਾਉਣਾ ਨਾਣਾ ਹੋਵੇ ਐਮਰਜੈਂਸੀ ਦੇ ਵਿੱਚ ਤੇ ਇਹਦੇ ਤੋਂ ਬੰਦਾ ਨਹਾ ਵੀ ਸਕਦਾ, ਤੇ ਨਹੀਂ ਤਾਂ ਮੇਰੇ ਹਿਸਾਬ ਤਾਂ ਸਿੰਕ ਤੇ ਤਾਂ ਇੰਨਾ ਜ਼ਿਆਦਾ ਕਾਮਯਾਬ ਆ। ਤੇ ਰੁਪਈਏ ਸਿਰਫ 1500 ਰੁਪਈਏ ਦਾ।
ਹਾਂਜੀ, ਵੀ ਸਰਦੀਆਂ ਦੇ ਵਿੱਚ ਤਾਂ ਜਿਵੇਂ ਆਪਾਂ ਥੋੜੇ ਜਿਹੇ ਵੀ ਠੰਡੇ ਪਾਣੀ ਨਾਲ ਹੱਥ ਤੱਕ ਨਹੀਂ ਧੋ ਸਕਦੇ, ਜਦੋਂ ਇੰਨੀ ਜ਼ਿਆਦਾ ਠੰਡ ਹੁੰਦੀ ਆ, ਤੇ ਸ਼ੈਂਕ ਤੇ ਇਹ ਲੱਗਿਆ ਹੋਵੇ ਤੇ ਨਾਲੇ ਹੱਥ ਧੋ, ਫੇਸ ਵਾਸ਼ ਕਰੋ ਤੇ ਹਨਾ ਜਿਵੇਂ ਆਪਣੇ ਬੱਚਿਆਂ ਵਾਸਤੇ।
ਹੱਥ ਨਹੀਂ ਧੋ ਸਕਦੇ। ਹਾਂ ਹਾਂ, ਕੁਛ ਮਰਜ਼ੀ ਕਰੋ। ਹਾਂ, ਤੇ ਨਾਲੇ 1 ਸਾਲ ਦੀ ਵਾਰੰਟੀ ਵੀ ਪਵਨ ਇਹਦੀ, 1 ਸਾਲ ਦੀ ਵਾਰੰਟੀ ਵੀ ਆ, ਨਾਲੇ ਰੇਟ ਵੀ ਨਹੀਂ ਜ਼ਿਆਦਾ।
ਅੱਛਾ। ਤੇ ਨਾਲੇ ਕੋਈ ਰੇਟ ਵੀ ਨਹੀਂ ਜ਼ਿਆਦਾ, ਹਨਾ। ਬਸ।
ਸੋ ਇਹ ਦੋਸਤੋ ਅੱਜ ਦੀ ਵੀਡੀਓ ਸੀਗੀ, ਅਸੀਂ ਆਖਿਆ ਵੀ ਚੱਲ ਤੁਹਾਡੇ ਨਾਲ ਵੀ ਜਾਣਕਾਰੀ ਸ਼ੇਅਰ ਕਰ ਦਿੰਨੇ ਆ।
ਹਾਂਜੀ।
ਤੇ ਤੁਹਾਨੂੰ ਇਹ ਜਾਣਕਾਰੀ ਕਿੱਦਾਂ ਦੀ ਲੱਗੀ ਵੀਡੀਓ ਤੇ ਜਰੂਰ
ਬਿਲਕੁਲ ਜੀ। ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲੇ ਕਮੈਂਟ ਕਰਕੇ ਇਹ ਤਾਂ ਜ਼ਰੂਰ ਦੱਸਣਾ ਵੀ ਕਿਹੜੇ ਕਿਹੜੇ ਇਹ ਚੀਜ਼ ਯੂਜ਼ ਕਰ ਰਹੇ ਆ।
ਕਮੈਂਟ ਤੇ ਮੰਗਾਇਆ।